ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, DIG ਹਰਚਰਨ ਸਿੰਘ ਭੁੱਲਰ ਦੀ ਗ੍ਰਿਫਤਾਰੀ ਤੋਂ ਬਾਅਦ ਪੰਜਾਬ ਦੇ ਪੁਲਿਸ ਅਤੇ ਪ੍ਰਸ਼ਾਸਨਿਕ ਮਹਿਕਮਿਆਂ ਦੇ ਵਿੱਚ ਭਾਜੜਾਂ ਪੈ ਚੁੱਕੀਆਂ ਨੇ। ਪਤਾ ਲੱਗਿਆ ਹੈ ਕਿ CBI ਇਸ ਮਾਮਲੇ ਵਿੱਚ ਇੱਕ ਹੋਰ ਕੇਸ ਜੋ ਹੈ ਦਰਜ ਕਰ ਦਰਜ ਕਰ ਸਕਦੀ ਹੈ। ਸੋ ਪੰਜਾਬ ਸਰਕਾਰ ਤੋਂ ਲੈ ਕੇ ਕੇਂਦਰ ਸਰਕਾਰ ਤੱਕ ਦੀ ਭੂਮਿਕਾ ਦਾ ਜ਼ਰੂਰ ਵਿਸ਼ਲੇਸ਼ਣ ਕਰਿਓ ਤੁਸੀਂ, ਕਿਉਂਕਿ ਇਸ ਦੇ ਵਿੱਚ ਕਈ ਪਹਿਲੂ ਜੋ ਹੈ ਹੁਣ ਇਸ ਮਾਮਲੇ ਵਿੱਚ ਸਾਹਮਣੇ ਆ ਰਹੇ ਨੇ। ਸੋ ਇਹਨਾਂ ਪਹਿਲੂਆਂ ਨੂੰ ਅਗਰ ਦੇਖਿਆ ਸਮਝਿਆ ਜਾਏ ਤਾਂ ਜ਼ਰੂਰ ਮੈਂ ਚਾਹੂੰਗੀ ਕੜੀ ਦਰ ਕੜੀ ਜੋੜ ਕੇ ਤੁਸੀਂ ਇਸ ਮੁੱਦੇ ਤੇ ਵਿਸ਼ਲੇਸ਼ਣ ਜ਼ਰੂਰ ਸਾਂਝਾ ਕਰੋ।
ਦੇਖੋ, ਬਹੁਤ ਹੀ ਵੱਡਾ ਸਵਾਲ ਹੈ ਔਰ ਪੰਜਾਬ ਦੇ ਪ੍ਰਸ਼ਾਸਨਿਕ ਹਲਕਿਆਂ ਦੇ ਵਿੱਚ, ਪੰਜਾਬ ਦੇ ਪੁਲਿਸ ਮਹਿਕਮੇ ਦੇ ਵਿੱਚ ਲਗਾਤਾਰ ਭਾਜੜਾਂ ਪਈਆਂ ਪਈਆਂ ਨੇ ਔਰ Bhagwant mann ਦੀ ਸਰਕਾਰ ਤੇ ਬਹੁਤ ਵੱਡਾ ਦਬਾਅ ਹੈ ਕਿ ਕਿਵੇਂ ਕਰਪਸ਼ਨ ਦੇ ਖਿਲਾਫ ਜ਼ੀਰੋ ਟੋਲਰੈਂਸ ਵਾਲੀ ਸਰਕਾਰ ਦੇ ਰਾਜ ਦੇ ਵਿੱਚ ਐਡਾ ਵੱਡਾ ਅਫਸਰ, ਜਿਹੜਾ ਚੰਡੀਗੜ੍ਹ ਦੇ ਬਿਲਕੁਲ ਨੇੜੇ ਹੈ, ਰੋਪੜ ਰੇਂਜ ਦਾ DIG ਹੈ, ਮੋਹਾਲੀ ਦਾ ਵੀ ਐਸਐਸਪੀ ਉਹਨੂੰ ਨੂੰ ਵੀ ਉਹ ਸੁਪਰਵਾਈਜ਼ ਕਰਦਾ DIG, ਰੋਪੜ ਦੇ ਐਸਐਸਪੀ ਨੂੰ ਵੀ ਸੁਪਰਵਾਈਜ਼ ਕਰਦਾ, ਕਿਤੇ ਜ਼ਰੂਰਤ ਪੈਂਦੀ ਹੈ ਗਾਈਡ ਕਰਦਾ, ਔਰ ਫਤਿਹਗੜ੍ਹ ਸਾਹਿਬ ਦੇ ਐਸਐਸਪੀ ਨੂੰ ਵੀ। ਸੋ ਐਡੇ ਤਿੰਨ ਮਹੱਤਵਪੂਰਨ ਜ਼ਿਲ੍ਹੇ ਔਰ ਰੋਪੜ ਅਨੰਦਪੁਰ ਸਾਹਿਬ ਦਾ ਇਲਾਕਾ, ਜਿੱਥੇ ਜਿਹੜੀ ਮਾਈਨਿੰਗ ਹੈ ਗੈਰ ਕਾਨੂੰਨੀ, ਉਹ ਸਭ ਤੋਂ ਵੱਡੀ ਚਿੰਤਾ ਬਣੀ ਹੋਈ ਹੈ। ਇਹਨਾਂ ਸਾਰੀਆਂ ਥਾਵਾਂ ਦਾ DIG ਅਗਰ ਸਿੱਧੇ ਸਿੱਧੇ ਕਰਪਸ਼ਨ ਦੇ ਕੇਸਾਂ ਦੇ ਵਿੱਚ ਗ੍ਰਿਫਤਾਰ ਹੁੰਦਾ ਹੈ ਤੇ ਪੰਜਾਬ ਦੀ ਸਰਕਾਰ ਵੱਲੋਂ ਖੁੱਲ੍ਹ ਕੇ, ਮੁੱਖ ਮੰਤਰੀ ਵੱਲੋਂ ਜਾਂ ਗ੍ਰਹਿ ਮੰਤਰੀ ਵੱਲੋਂ ਖੁੱਲ੍ਹ ਕੇ ਹਜੇ ਤੱਕ ਕਿਸੇ ਤਰ੍ਹਾਂ ਦਾ ਬਿਆਨ ਨਹੀਂ, ਕਿਉਂਕਿ ਜਿਸ ਤਰ੍ਹਾਂ ਨਾਲ aam aadmi party ਦੀ ਸਰਕਾਰ ਇੱਕ ਮਿੰਟ 'ਚ ਮਾਮਲੇ ਵੱਡੇ ਕਰ ਦਿੰਦੀ ਹੈ ਅਗਰ ਕੋਈ ਫੜਿਆ ਜਾਵੇ। ਬਿਕਰਮ ਮਜੀਠੀਆ ਫੜਿਆ ਗਿਆ, ਭਾਰਤ ਭੂਸ਼ਣ ਆਸ਼ੂ ਸੀ, ਸੁੰਦਰ ਸ਼ਾਮ ਅਰੋੜਾ ਸੀ ਜਾਂ ਸਾਧੂ ਸਿੰਘ ਧਰਮਸੋਤ ਸੀ। Aam aadmi party ਦੀ ਸਰਕਾਰ ਨੇ ਇਹ ਮਾਮਲੇ ਬਹੁਤ ਵੱਡੇ ਬਣਾਤੇ ਬਿਆਨਾਂ ਦੇ ਜ਼ਰੀਏ ਕਿ ਇਹਨਾਂ ਤੋਂ ਵੱਡਾ ਕਰਪਟ ਕੋਈ ਨਹੀਂ, ਇਸ ਤਰ੍ਹਾਂ ਦੇ ਇਲਜ਼ਾਮ ਆਉਂਦੇ ਰਹੇ ਨੇ। ਨਰਿੰਦਰ ਮੋਦੀ ਬਾਰੇ ਵੀ ਭਾਵੇਂ ਅਰਵਿੰਦ ਕੇਜਰੀਵਾਲ ਨੇ, ਭਾਵੇਂ Bhagwant mann ਨੇ, ਕਦੇ ਬੋਲਣ ਤੋਂ ਨਹੀਂ ਡਰਦੇ। ਸੋ ਪ੍ਰਧਾਨ ਮੰਤਰੀ ਸਾਹਿਬ ਬਾਰੇ ਵੀ ਇਹ ਲੀਡਰਸ਼ਿਪ ਬੋਲਣ ਤੋਂ ਨਹੀਂ ਡਰਦੀ, ਪਰ ਹਰਚਰਨ ਭੁੱਲਰ ਸਿਰਫ DIG, ਪ੍ਰਧਾਨ ਮੰਤਰੀ ਨਹੀਂ ਹੈ। ਉਹਦੇ ਖਿਲਾਫ ਖੁੱਲ੍ਹ ਕੇ ਪੋਲੀਟੀਕਲ ਤੌਰ ਤੇ ਸਰਕਾਰ ਨੇ ਹਜੇ ਤੱਕ ਨਿੰਦਾ ਕਿਉਂ ਨਹੀਂ ਕੀਤੀ ਕਿ ਬਹੁਤ ਮਾੜਾ ਅਫਸਰ ਨਿਕਲਿਆ? ਹੋ ਸਕਦਾ ਬਰੀ ਹੋ ਜੇ, ਬਰੀ ਹੋ ਜੇ ਤੇ ਇੱਜ਼ਤ ਬਹਾਲੀ ਹੋ ਜੂਗੀ, ਪਰ ਜਿਵੇਂ CBI ਨੇ ਉਹਨੂੰ ਟਰੈਪ ਕੀਤਾ, ਐਵੀਡੈਂਸ ਬਣਾਇਆ ਹੈ, WhatsApp ਦੀ ਕਾਲ ਰਿਕਾਰਡਿੰਗ ਦਾ ਐਵੀਡੈਂਸ C B I ਕੋਲੇ ਹੈ। ਔਰ ਤੁਹਾਡੀ ਗੱਲ ਬਿਲਕੁਲ ਠੀਕ ਹੈ, ਬਹੁਤ ਸਾਰੇ ਆਈਏਐਸ ਔਰ ਆਈਪੀਐਸ ਅਫਸਰ ਜਿਹੜੇ WhatsApp ਦੇ ਉੱਪਰ ਮਾੜੀ ਮੋਟੀ ਗੱਲ ਕਰ ਲਿਆ ਕਰਦੇ ਸੀ ਲੋਕਾਂ ਨਾਲ, ਉਹਨਾਂ ਨੇ WhatsApp ਕਾਲ ਲੈਣੇ ਬੰਦ ਕਰਤੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ WhatsApp ਕਾਲ ਨੂੰ ਅਸੀਂ ਸੇਫ ਸਮਝ ਕੇ ਖੁੱਲੀ ਗੱਲ ਕਰ ਲੈਂਦੇ ਆ ਪੈਸੇ ਦੇ ਆਦਾਨ ਪ੍ਰਦਾਨ ਦੀ, ਤੇ ਉਹ ਜਦੋਂ ਰਿਕਾਰਡਿੰਗ ਸਿਸਟਮ ਕੰਮ ਕਰਦਾ ਹੈ C B I ਦਾ, ਤੇ ਉਹ WhatsApp ਕਾਲ ਨੂੰ ਵੀ ਟਰੇਸ ਕਰਦਾ ਹੈ। ਹੁਣ ਭੁੱਲਰ ਬਾਰੇ ਕਿਹਾ ਜਾ ਰਿਹਾ ਕਿ ਕਾਲ ਰਿਕਾਰਡਿੰਗ ਇੱਕ ਐਵੀਡੈਂਸ ਹੈ ਬਹੁਤ ਵੱਡਾ, ਔਰ ਉਹਦੇ ਟੈਲੀਫੋਨ ਤੇ WhatsApp ਮਿਲਾਈ ਗਈ ਹਰਚਰਨ ਭੁੱਲਰ ਉਹਨਾਂ ਦੇ। ਹੁਣ ਉਹ ਦੋਸ਼ੀ ਨੇ, ਉਹ ਨਿਰਦੋਸ਼ ਨੇ, ਇਹਦਾ ਫੈਸਲਾ ਅਦਾਲਤਾਂ ਨੇ ਕਰਨਾ ਹੈ, ਪਰ ਉਹ ਮੁਲਜ਼ਮ ਨੇ, ਉਹਨਾਂ ਦੇ ਉੱਤੇ ਇਲਜ਼ਾਮ ਹੈ ਬਹੁਤ ਵੱਡਾ ਕਰਪਸ਼ਨ ਦਾ। ਔਰ ਜਿਹੜੇ ਘਰੋਂ ਨੋਟ ਮਿਲੇ ਨੇ, ਜਿਹੜੇ ਘਰੋਂ ਬੈਗਾਂ ਦੇ ਬੈਗ ਨੋਟ ਮਿਲੇ ਨੇ, ਹਲੇ ਤੱਕ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਤੇ ਤੰਜ ਨਹੀਂ ਕੱਸਿਆ। ਕਿਉਂਕਿ ਮੈਨੂੰ ਯਾਦ ਹੈ ਸੁੰਦਰ ਸ਼ਾਮ ਅਰੋੜਾ ਦੇ ਘਰੇ ਨੋਟ ਗਿਣਨ ਵਾਲੀ ਮਸ਼ੀਨ ਗਈ ਸੀ ਤੇ Bhagwant mann ਸਾਹਿਬ ਨੇ ਲੰਮਾ ਸਮਾਂ ਰੈਲੀਆਂ 'ਚ ਉਹਨੂੰ ਮੁੱਦਾ ਬਣਾਈ ਰੱਖਿਆ ਕਿ ਕਾਂਗਰਸ ਦੇ ਰਾਜ 'ਚ ਇੱਕ ਮੰਤਰੀ ਕਰਪਟ ਸੀ, ਜਦੋਂ ਅਸੀਂ ਫੜਿਆ ਤੇ ਨੋਟ ਗਿਣਨ ਵਾਲੀ ਮਸ਼ੀਨ ਉਹਦੇ ਘਰੇ ਲਿਜਾਣੀ ਪਈ। ਪਰ ਹੁਣ aam aadmi party ਦੇ ਰਾਜ ਦੇ ਵਿੱਚ ਇੱਕ DIG ਦੇ ਘਰੋਂ ਜਦੋਂ ਨੋਟ ਫੜੇ ਗਏ ਤੇ ਕਹਿੰਦੇ ਦੋ ਦੋ ਤਿੰਨ ਤਿੰਨ ਨੋਟ ਗਿਣਨ ਵਾਲੀਆਂ ਮਸ਼ੀਨਾਂ ਲੈ ਕੇ ਜਾਣੀਆਂ ਪਈਆਂ। ਹਾਲਾਂਕਿ ਇਹ ਬਹੁਤ ਵੱਡੀ ਗੱਲ ਹੈ। ਸਰਕਾਰ ਤੋਂ ਉਮੀਦ ਲੋਕ ਕਰਦੇ ਨੇ, ਉਹ ਇਸ ਕਰਕੇ ਕਰਦੇ ਨੇ ਕਿਉਂਕਿ aam aadmi party ਦੀ ਜ਼ੀਰੋ ਟੋਲਰੈਂਸ ਹੈ। ਹੁਣ ਸਵਾਲ ਦੋ ਤਿੰਨ ਖੜੇ ਹੁੰਦੇ ਨੇ ਕਿ aam aadmi party ਦੀ ਸਰਕਾਰ ਦੀ ਕਰਪਸ਼ਨ ਦੇ ਖਿਲਾਫ ਜਿਹੜੀ ਜ਼ੀਰੋ ਟੋਲਰੈਂਸ ਹੈ, ਕੀ ਉਹ ਸਿਰਫ ਹੇਠਲੇ ਰੈਂਕ ਦੇ ਅਧਿਕਾਰੀਆਂ ਮੁਲਾਜ਼ਮਾਂ ਦੇ ਉੱਤੇ ਹੈ? ਕਿ ਛੋਟੇ ਰੈਂਕ ਦੇ ਅਫਸਰ ਨੇ, ਛੋਟੇ ਰੈਂਕ ਦੇ ਰੈਂਕ ਦੇ ਮੁਲਾਜ਼ਮ ਨੇ, ਕੀ ਉਹਨਾਂ ਦੇ ਲਈ ਜ਼ੀਰੋ ਟੋਲਰੈਂਸ ਹੈ? ਕੋਈ ਆਈਏਐਸ, ਕੋਈ ਆਈਪੀਐਸ, ਕੀ ਜਿਹੜਾ punjab ਦਾ Bhagwant mann ਸਾਹਿਬ ਨੇ ਟੋਲ ਫ੍ਰੀ ਨੰਬਰ ਬਣਾਇਆ ਕਿ ਕਿਸੇ ਆਈਏਐਸ ਆਈਪੀਐਸ ਨੰਬਰ ਅਫਸਰ ਦਾ ਕਦੀ ਕੰਪਲੇਂਟ ਨਹੀਂ ਆਈ? ਅਗਰ ਆਈ ਤੇ ਅੱਜ ਤੱਕ ਕੀ ਕੋਈ ਕਾਰਵਾਈ ਹੋਈ? ਕਿਉਂਕਿ ਅਗਰ ਕੋਈ ਆਈਏਐਸ ਜਾਂ ਆਈਪੀਐਸ ਟੰਗਿਆ ਹੁੰਦਾ ਕਰਪਸ਼ਨ ਦੇ ਮਾਮਲੇ 'ਚ, ਹਾਲਾਂਕਿ ਪੋਪਲੀ ਸਾਹਿਬ ਸ਼ੁਰੂ 'ਚ ਫੜ ਲਏ ਸੀ ਇਹਨਾਂ ਨੇ ਆ ਕੇ, ਉਸ ਤੋਂ ਇਲਾਵਾ ਕੋਈ ਉਦਾਹਰਨ ਨਹੀਂ ਹੈ ਕਿ ਕੋਈ ਵੱਡਾ ਆਈਏਐਸ ਜਾਂ ਆਈਪੀਐਸ punjab ਸਰਕਾਰ ਨੇ ਫੜਿਆ ਹੋਵੇ। ਜਦੋਂ ਨਸ਼ੇ ਦੀ ਗੱਲ ਆਉਂਦੀ ਹੈ ਤੇ ਬਾਰ-ਬਾਰ ਹਵਾਲਾ ਬਿਕਰਮ ਮਜੀਠੀਆ ਦਾ ਦਿੱਤਾ ਜਾਂਦਾ ਹੈ, ਹਾਲਾਂਕਿ ਉਹ ਆਮਦਨ ਤੋਂ ਵੱਧ ਸਰੋਤਾਂ ਦੇ ਮਾਮਲੇ 'ਚ ਗ੍ਰਿਫਤਾਰ ਹੈ, ਲੇਕਿਨ aam aadmi party ਦੀ ਸਾਰੀ ਵੱਡੀ ਲੀਡਰਸ਼ਿਪ ਪਬਲਿਕ ਰੈਲੀਆਂ 'ਚ ਦਾਅਵਾ ਕਰਦੀ ਹੈ ਕਿ ਅਸੀਂ ਵੱਡਾ ਮਗਰਮੱਛ ਫੜ ਲਿਆ। ਨਾਮ ਨਹੀਂ ਲੈਂਦੇ, ਇਸ਼ਾਰਿਆਂ 'ਚ ਕਹਿੰਦੇ ਨੇ ਉਹਦੀਆਂ ਗੱਡੀਆਂ 'ਚ ਨਸ਼ਾ ਵਿਕਦਾ ਸੀ। ਅਗਰ ਬਿਕਰਮ ਮਜੀਠੀਆ ਦੀਆਂ ਗੱਡੀਆਂ 'ਚ ਨਸ਼ਾ ਵਿਕਦਾ ਸੀ ਤੇ ਫਿਰ DIG ਦੇ ਘਰੋਂ ਨੋਟ ਬਰਾਮਦ ਹੋਣ ਨੂੰ ਅਸੀਂ ਕਿਵੇਂ ਵੇਖੀਏ?
ਅਗਰ ਉਦੋਂ ਦੀ ਸਰਕਾਰ ਬਿਕਰਮ ਮਜੀਠੀਆ ਨੂੰ ਨਹੀਂ ਰੋਕ, ਹਾਲਾਂਕਿ ਬਿਕਰਮ ਮਜੀਠੀਏ ਤੋਂ ਕੋਈ ਬਰਾਮਦਗੀ ਨਹੀਂ ਹੋਈ, ਕੋਈ ਨਸ਼ਾ ਅੱਜ ਤੱਕ ਉਹਦੇ ਤੋਂ ਨਹੀਂ ਮਿਲਿਆ ਔਰ ਨਾ ਹੀ ਨਸ਼ੇ ਦੇ ਮਾਮਲੇ ਤੇ ਬਿਕਰਮ ਮਜੀਠੀਏ ਤੇ ਕੋਈ ਚਲਾਨ ਦਿੱਤਾ। ਆਮਦਨ ਤੋਂ ਵੱਧ ਸਰੋਤਾਂ ਦੇ ਮਾਮਲੇ 'ਚੋਂ ਫੜਿਆ ਗਿਆ ਤੇ ਉਹ ਵੱਡਾ ਮਗਰਮੱਛ ਬਣਾ ਦਿੱਤਾ ਗਿਆ ਕਿ ਵੱਡਾ ਮਗਰਮੱਛ ਅਸੀਂ ਫੜਿਆ। ਤੇ ਫਿਰ DIG ਹਰਚਰਨ ਭੁੱਲਰ ਬਾਰੇ ਕੀ ਕਹੇਗੀ aam aadmi party ਦੀ ਸਰਕਾਰ? ਆਮ ਲੋਕਾਂ ਨੂੰ ਇਸ ਗੱਲ ਦਾ ਇੰਤਜ਼ਾਰ ਹੈ ਕਿ aam aadmi party ਦੀ ਸਰਕਾਰ, Bhagwant mann ਇਮਾਨਦਾਰ ਮੁੱਖ ਮੰਤਰੀ, Bhagwant mann ਤੇ ਕੋਈ ਕਰਪਸ਼ਨ ਦਾ ਕੇਸ ਨਹੀਂ, ਇਲਜ਼ਾਮ ਨਹੀਂ, Bhagwant mann ਵਰਗਾ ਇਮਾਨਦਾਰ ਮੁੱਖ ਮੰਤਰੀ ਕੀ ਇਸ ਕਰਕੇ ਚੁੱਪ ਹੈ ਹਰ ਕਿ ਹਰਚਰਨ ਸਿੰਘ ਭੁੱਲਰ ਦੀ ਨਿਯੁਕਤੀ ਦਿੱਲੀਓਂ ਹੁੰਦੀ ਰਹੀ? ਹਰਚਰਨ ਸਿੰਘ ਭੁੱਲਰ ਬਾਰੇ ਵੀ ਮਸ਼ਹੂਰ ਹੈ ਕਿ ਸਰਕਾਰ ਕਾਂਗਰਸ ਦੀ ਸੀ ਜਾਂ ਅਕਾਲੀ ਭਾਜਪਾ ਦੀ ਤੇ ਜਾਂ ਹੁਣ aam aadmi party ਦੀ, ਸਾਰੇ ਪਾਸੇ ਹਰਚਰਨ ਸਿੰਘ ਭੁੱਲਰ ਦਾ ਜਲਵਾ ਸੀ, ਸਾਰੀਆਂ ਸਰਕਾਰਾਂ ਨਾਲ ਟਿਊਨਿੰਗ ਫਿੱਟ ਸੀ। ਇਹ ਟਿਊਨਿੰਗ ਇਮਾਨਦਾਰੀ ਦੀ ਸੀ, ਕੰਮ ਕਰਨ ਦੀ ਸੀ, ਸੀਨੀਅਰਿਟੀ ਦੀ ਸੀ, ਜਾਂ ਉਹਦੇ ਪਿਤਾ ਮਾਹਲ ਸਿੰਘ ਭੁੱਲਰ ਵੱਡੇ ਅਫਸਰ ਸੀ, ਉਹਦੇ ਕਰਕੇ ਇਹਨੂੰ ਤਵੱਜੋ ਮਿਲਦੀ ਰਹੀ? ਇਹ ਕਿਉਂ? ਇਹਦੇ ਤੇ ਸਰਕਾਰ ਨੂੰ ਕੁਝ ਨਾ ਕੁਝ ਕਲੈਰਿਟੀ ਦੇਣ ਦੀ ਲੋੜ ਹੈ। ਮੈਂ ਕਹਿੰਦਾ ਹਰਚਰਨ ਭੁੱਲਰ ਚਾਹੇ ਨਿਰਦੋਸ਼ ਸਾਬਤ ਕਰ ਦੇ ਅਦਾਲਤ, ਪਰ ਫਿਰ ਵੀ ਸਰਕਾਰ ਨੂੰ ਇਹ ਦੱਸਣਾ ਤਾਂ ਪਊਗਾ ਕਿ ਇੱਕ DIG ਦੇ ਘਰੋਂ ਕਰੋੜਾਂ ਰੁਪਏ ਮਿਲਣਾ ਕੀ ਇਹ ਸਧਾਰਨ ਘਟਨਾ ਹੈ? ਕਿ ਬੱਚੇ ਪ੍ਰੇਰਨਾ ਲੈਣ ਕਿ ਅਸੀਂ ਸਿੱਧੇ DIG ਲੱਗਣਾ ਹੈ? ਪਰ ਜਿਹੜੇ ਨੋਟ ਫੜੇ ਗਏ, ਜਿਸ ਤਰ੍ਹਾਂ ਨਾਲ CBI ਨੇ ਟਰੈਪ ਵਿਛਾਇਆ, ਇਹ ਪ੍ਰੇਰਨਾ ਵਾਲੀ ਗੱਲ ਵੀ ਨਹੀਂ ਰਹਿ ਗਈ। ਪੁਲਿਸ ਮਹਿਕਮੇ ਦੀ ਪੰਜਾਬ ਦੇ ਵਿੱਚ ਹਾਲੀਆ ਸਮੇਂ ਦੇ ਵਿੱਚ ਇਸ ਤੋਂ ਵੱਡੀ ਬਦਨਾਮੀ ਮੈਨੂੰ ਲੱਗਦਾ ਨਹੀਂ ਹੋਈ ਹੋਣੀ, ਜਦੋਂ ਇੱਕ DIG ਪੱਧਰ ਦੇ ਅਫਸਰ ਨੇ ਜਿਸ ਤਰ੍ਹਾਂ ਨਾਲ ਉਹ ਫੜਿਆ ਗਿਆ, ਉਹਦੇ ਤੇ ਇਲਜ਼ਾਮ ਆਏ। ਪੰਜਾਬ ਦੇ ਵੱਡੇ ਵੱਡੇ ਪੁਲਿਸ ਅਫਸਰ, ਕਈ ਪੁਲਿਸ ਅਫਸਰਾਂ ਨਾਲ ਗੱਲ ਹੋਈ, ਸ਼ਰਮਸਾਰ ਮਹਿਸੂਸ ਕਰ ਰਹੇ ਨੇ ਆਪਣੇ ਆਪ ਨੂੰ, ਕਿਉਂਕਿ ਮੇਰਾ ਹਲੇ ਵੀ ਇਹ ਮੰਨਣਾ ਹੈ ਕਿ ਪੁਲਿਸ ਇੱਕ ਡਿਸਪਲਿਨਡ ਫੋਰਸ ਹੈ। ਚੰਦ ਲੋਕ ਪੁਲਿਸ ਦੇ ਵਿੱਚ ਕਰਪਟ ਹੋਣਗੇ ਵੱਡੇ, ਚੰਦ ਲੋਕ ਵੱਡੇ ਕਰਪਟ ਹੋਣਗੇ, ਬਹੁਤੇ ਇਮਾਨਦਾਰ ਨੇ। ਔਰ ਇਸ ਤਰ੍ਹਾਂ ਦੇ ਮੈਂ ਬਹੁਤ ਅਫਸਰਾਂ ਨੂੰ ਵੇਖਿਆ ਵੀ ਆ, ਜਾਣਦਾ ਵੀ ਆ, ਜਿਹੜੇ ਇੰਸਪੈਕਟਰ ਪੱਧਰ ਦੇ ਲੋਕ ਸਕੂਟਰਾਂ ਤੇ ਨੇ, ਕਈ ਰਿਟਾਇਰ ਵੀ ਹੋ ਗਏ, ਤੇ ਜ਼ਿਆਦਾਤਰ ਪੁਲਿਸ ਮੁਲਾਜ਼ਮ ਜਿਹੜੇ ਆਪਣਾ ਘਰ ਕੋਠੀ ਪਾਉਂਦੇ ਨੇ, ਸਧਾਰਨ ਪੁਲਿਸ ਮੁਲਾਜ਼ਮ ਲੋਨ ਲੈ ਕੇ ਬਣਾਉਂਦੇ ਨੇ। ਔਰ ਕਹਿੰਦੇ ਹਰਚਰਨ ਭੁੱਲਰ ਤੋਂ ਕਈ ਜ਼ਮੀਨਾਂ ਦੀਆਂ ਰਜਿਸਟਰੀਆਂ। ਹੁਣ ਜ਼ਿੰਮੇਵਾਰੀ ਸਰਕਾਰ ਦੀ ਇਹ ਬਣਦੀ ਹੈ ਕਿ ਸਰਕਾਰ ਆਪਣਾ ਸਖਤ ਰੂਪ ਦਿਖਾਵੇ, ਕੋਈ ਨਾ ਕੋਈ ਮਿਸਾਲੀ, ਕਿਉਂਕਿ ਪਹਿਲਾਂ ਪੀਪੀਐਸ ਸੀ, ਪੀਪੀਐਸ ਤੋਂ ਆਈਪੀਐਸ ਬਣ ਗਿਆ, ਉਸ ਨਾਤੇ ਜਿਹੜਾ ਆਮਦਨ ਤੋਂ ਵੱਧ ਸਰੋਤਾਂ ਦਾ ਮਾਮਲਾ ਹੈ ਉਹ ਭਾਰਤ ਸਰਕਾਰ ਦਰਜ ਕਰ ਸਕਦੀ ਹੈ।
ਇੰਡੀਅਨ ਪਬਲਿਕ ਸਰਵਿਸ ਆਫੀਸਰ ਜਿਹੜਾ ਇਹਨਾਂ ਦਾ ਕਾਨੂੰਨ ਹੈ, ਉਹਦੇ ਮੁਤਾਬਕ ਆਮਦਨ ਤੋਂ ਵੱਧ ਸਰੋਤਾਂ ਦੇ ਜਾਇਦਾਦ ਦੇ ਇਲਜ਼ਾਮਾਂ 'ਚ ਡੀਏ ਦਾ ਕੇਸ ਦਰਜ ਹੋ ਸਕਦਾ ਹੈ। ਜਿਹੜਾ ਕੇਸ ਬਿਕਰਮ ਮਜੀਠੀਏ ਤੇ aam aadmi party ਨੇ ਦਰਜ ਕੀਤਾ ਹੈ, ਉਹੀ ਕੇਸ ਹਰਚਰਨ ਭੁੱਲਰ ਤੇ ਹੁਣ ਕੇਂਦਰ ਦੀ ਸਰਕਾਰ ਦਰਜ ਕਰ ਸਕਦੀ ਹੈ। CBI ਭਾਵੇਂ punjab ਦੇ ਵਿੱਚ ਕੈਪਟਨ ਅਮਰਿੰਦਰ ਨੇ ਦੋ ਹਜ਼ਾਰ ਸਤਾਰਾਂ 'ਚ CBI ਦੀ ਡਾਇਰੈਕਟ ਐਂਟਰੀ ਬੰਦ ਕਰਤੀ ਸੀ ਕਿ CBI ਦੀ ਏਜੰਸੀ ਨੇ ਅਗਰ punjab 'ਚ ਕੋਈ ਕਾਰਵਾਈ ਕਰਨੀ ਹੈ ਤੇ ਮਨਜ਼ੂਰੀ ਲੈਣੀ ਪਊਗੀ। ਅੱਜ ਵੇਲਾ ਹੈ ਕਿ aam aadmi party ਦੀ ਸਰਕਾਰ ਉਹ ਮਨਜ਼ੂਰੀ ਖੋਲ੍ਹ ਦੇਵੇਗੀ ਜਾਂ ਕੇਂਦਰ ਦੀਆਂ ED ਔਰ ਇਨਕਮ ਟੈਕਸ ਵਰਗੀਆਂ ਜਿਹੜੀਆਂ ਏਜੰਸੀਆਂ ਨੇ ਉਹ ਜ਼ਿਆਦਾ ਸਰਗਰਮ ਹੋਣਗੀਆਂ punjab ਦੇ ਵਿੱਚ। ਜਦੋਂ ਜਦੋਂ CBI punjab 'ਚ ਡਾਇਰੈਕਟ ਅਫਸਰ ਗ੍ਰਿਫਤਾਰ ਨਹੀਂ ਕਰ ਸਕਦੀ ਤੇ ਫਿਰ ਕੀ ED ਔਰ ਇਨਕਮ ਟੈਕਸ ਮਹਿਕਮੇ ਦਾ ਸਹਾਰਾ ਕੇਂਦਰ ਦੀ ਸਰਕਾਰ ਲਏਗੀ? ਕਿਉਂਕਿ ਜ਼ਿੰਮੇਵਾਰੀ ਕੇਂਦਰ ਦੀ ਸਰਕਾਰ ਵੀ ਹੈ ਕਰਪਸ਼ਨ ਨੂੰ ਕੰਟਰੋਲ ਕਰਨਾ। ਅਗਰ punjab ਦੀ ਸਰਕਾਰ ਆਈਏਐਸ, ਆਈਪੀਐਸ, ਆਈਪੀਐਸ ਅਫਸਰਾਂ ਦੀ ਕਰਪਸ਼ਨ, ਬਹੁਤ ਅਫਸਰ ਬਹੁਤ ਅਫਸਰਾਂ ਦੇ ਕਰਪਸ਼ਨ ਦੇ ਇਲਜ਼ਾਮ ਲੱਗਦੇ ਨੇ ਪਰ ਜਾਂਚਾਂ ਨਹੀਂ ਹੁੰਦੀਆਂ। ਆ ਅਮਰੂਦਾਂ ਵਾਲਾ, ਆ ਬਾਗਾਂ ਵਾਲਾ ਕਾਂਡ ਆਇਆ ਸੀ ਨਿਊ ਚੰਡੀਗੜ੍ਹ ਦੇ ਵਿੱਚ ਸਬਸਿਡੀਆਂ ਦਾ, ਕਹਿੰਦੇ ਸਬਸਿਡੀਆਂ ਵਾਪਸ ਲੈ ਲਈਆਂ ਸਰਕਾਰ ਨੇ ਉਹਨਾਂ ਤੋਂ ਵੀ ਪੈਸੇ, ਤੇ ਇਹ ਪਰ ਕੇਸ ਕਿਉਂ ਨਹੀਂ ਦਰਜ ਹੋਏ ਫਿਰ? ਇਹ ਸਵਾਲ ਇਹ ਵੱਡੇ ਮੁੱਦੇ ਬਣ ਜਾਣੇ ਨੇ ਕਿਉਂਕਿ aam aadmi party ਕਰਪਸ਼ਨ ਦੇ ਖਿਲਾਫ ਆਈ ਸੀ, ਅੰਨਾ ਹਜ਼ਾਰੇ ਦਾ ਅੰਦੋਲਨ ਕਰਪਸ਼ਨ ਦੇ ਖਿਲਾਫ ਸੀ ਔਰ ਮਨਮੋਹਨ ਸਿੰਘ ਦੀ ਸਰਕਾਰ ਨੂੰ ਸਭ ਤੋਂ ਵੱਧ ਕਰਪਟ ਦੱਸਦੇ ਰਹੇ ਨੇ aam aadmi party ਦੇ ਲੋਕ। ਅੱਜ ਉਸ ਸਰਕਾਰ ਦਾ ਇੱਕ ਵੱਡਾ DIG ਜਦੋਂ ਗ੍ਰਿਫਤਾਰ ਹੁੰਦਾ ਹੈ ਤੇ ਸਰਕਾਰ ਸਿਰਫ ਇੰਨਾ ਕਹਿੰਦੀ ਹੈ, ਉਹ ਵੀ ਬੁਲਾਰੇ, ਕਿ ਸਾਡੀ ਜ਼ੀਰੋ ਟੋਲਰੈਂਸ ਹੈ। ਹਰਪਾਲ ਸਿੰਘ ਜਿਹੜਾ ਹਰਚਰਨ ਸਿੰਘ ਭੁੱਲਰ ਹੈ, ਉਹ ਰੈਲੀਆਂ ਤੇ ਮੰਚਾਂ ਤੇ ਭਾਸ਼ਣਾਂ 'ਚ ਸ਼ਾਮਲ ਕਿਉਂ ਨਹੀਂ? ਸਵਾਲ ਇਹ ਹੈ। ਹਰ ਛੋਟਾ ਛੋਟਾ ਵੱਡਾ ਛੋਟਾ ਵੱਡਾ ਲੀਡਰ aam aadmi party ਦੇ ਲੀਡਰਾਂ ਦੇ ਮੰਚਾਂ ਦੇ ਭਾਸ਼ਣਾਂ ਦਾ ਹਿੱਸਾ ਹੈ। ਮੈਂ ਇੰਤਜ਼ਾਰ ਕਰੂੰਗਾ ਕਿ Bhagwant mann ਹਰਚਰਨ ਭੁੱਲਰ ਤੇ ਕਦੋਂ ਆਪਣੇ ਭਾਸ਼ਣ 'ਚ ਟਿੱਪਣੀ ਕਰਦੇ ਨੇ। ਨਸ਼ਿਆਂ ਦੇ ਸੌਦਾਗਰ ਵੱਡੇ ਵੱਡੇ ਫੜੇ, ਨਸ਼ਿਆਂ ਦੇ ਮਗਰਮੱਛ ਫੜੇ, ਕਰਪਸ਼ਨ ਦੇ ਪੈਸਿਆਂ ਦੇ ਮਗਰਮੱਛ ਦਾ ਕਿਸੇ ਦਾ ਜ਼ਿਕਰ ਕਰਨਗੇ ਉਹ ਕੋਈ ਫੜਿਆ ਹੋਵੇ ਆ ਹਾਲ ਫਿਲਹਾਲ ਦੇ ਵਿੱਚ ਸਰਕਾਰ ਦੀ ਨਜ਼ਰ ਦੇ ਮੁਤਾਬਕ? ਮੈਂ ਹਰਚਰਨ ਭੁੱਲਰ ਨੂੰ ਮਗਰਮੱਛ ਨਹੀਂ ਕਹਿੰਦਾ, ਮੈਂ ਸਰਕਾਰ ਤੋਂ ਉਮੀਦ ਕਰਦਾ ਕਿ ਉਹ ਕਿਹੜੀ ਭਾਸ਼ਾ ਵਰਤਦੀ ਹੈ, ਕਿਉਂਕਿ ਸੁਨੇਹਾ ਦੇਣਾ ਬੜਾ ਸਾਫ਼ ਹੈ ਵੱਡੇ ਆਈਏਐਸ ਔਰ ਆਈਪੀਐਸ ਅਫਸਰਾਂ ਨੂੰ ਕਿ ਇਮਾਨਦਾਰੀ ਨਾਲ ਕੰਮ ਕਰੋਗੇ ਤੇ punjab ਦੀ ਤਰੱਕੀ ਹੋਣੀ ਹੈ, punjab 'ਚ ਹੇਠਲੇ ਪੱਧਰ ਤੱਕ ਕਰਪਸ਼ਨ ਖਤਮ ਹੋਣੀ ਹੈ। ਅਗਰ ਉੱਪਰਲੇ ਅਫਸਰ ਬੇਪਰਵਾਹ ਹੋ ਜਾਣਗੇ ਤੇ ਵਿਜੀਲੈਂਸ ਬਿਊਰੋ ਬੌਣਾ ਸਾਬਤ ਹੋਏਗਾ। ਤੁਸੀਂ ਵੇਖੋ, ਹਰਚਰਨ ਸਿੰਘ ਭੁੱਲਰ ਵਿਜੀਲੈਂਸ ਬਿਊਰੋ ਦੇ ਵੀ ਐਡੀਸ਼ਨਲ ਡਾਇਰੈਕਟਰ ਸੀ। ਇਹਨਾਂ ਦੀ ਤਾਂ ਡਿਊਟੀ ਸੀ ਕਿ ਕਰਪਸ਼ਨ ਕਰਨ ਵਾਲਿਆਂ ਨੂੰ ਫੜੋ ਭਾਈ, ਤੇ ਇਹਨਾਂ ਦੇ ਘਰੇ ਨੋਟ ਇੰਨੇ। ਇਹ ਸਵਾਲ ਬਹੁਤ ਵੱਡੇ ਬਣ ਗਏ ਔਰ ਇਸ ਪੱਧਰ ਤੱਕ ਗੱਲਾਂ ਹੋ ਰਹੀਆਂ ਨੇ ਜ਼ਮੀਨ ਤੇ।
ਜ਼ਮੀਨ ਤੇ ਇੱਥੇ ਤੱਕ ਗੱਲਾਂ ਹੋਣ ਲੱਗੀਆਂ ਕਿਉਂਕਿ CBI ਨੇ ਅਰੈਸਟ ਅਰੈਸਟ ਕਰਨ ਤੋਂ ਬਾਅਦ ਰਿਮਾਂਡ ਨਹੀਂ ਮੰਗਿਆ ਭੁੱਲਰ ਸਾਹਿਬ ਦਾ, ਹਰਚਰਨ ਸਿੰਘ ਭੁੱਲਰ ਉਹਨਾਂ ਦਾ। ਮੈਂ ਮਾਫੀ ਚਾਹੂੰਗਾ ਜੇ ਕਿਤੇ ਮੈਂ ਹਰਪਾਲ ਬੋਲ ਗਿਆ। ਹਰਚਰਨ ਸਿੰਘ ਭੁੱਲਰ ਸਾਹਿਬ ਦਾ ਰਿਮਾਂਡ ਨਹੀਂ ਮੰਗਿਆ ਕਿਉਂਕਿ ਜਿਹੜਾ ਨਵਾਂ ਸਾਡਾ ਭਾਰਤੀ ਨਿਆਂ ਸੰਹਿਤਾ ਹੈ, ਉਹਦੇ ਵਿੱਚ ਪੁਲਿਸ ਜਦੋਂ ਮਰਜ਼ੀ ਰਿਮਾਂਡ ਮੰਗ ਸਕਦੀ ਹੈ। CBI CBI ਨੂੰ ਜਦੋਂ ਲੱਗੂਗਾ ਕਿ ਸਾਡੇ ਕੋਲੇ ਸਫੀਸ਼ੀਐਂਟ ਨਵੇਂ ਐਵੀਡੈਂਸ ਆ ਗਏ, ਅਸੀਂ ਪੁੱਛਗਿੱਛ ਕਰਨੀ ਹੈ, ਤੇ ਉਹ ਪੁੱਛਗਿੱਛ ਕਰ ਸਕਦੇ ਨੇ। ਬੈਂਕ ਖਾਤੇ ਸੀਲ ਕਰ ਦਿੱਤੇ ਗਏ ਨੇ, ਇਸ ਤਰ੍ਹਾਂ ਦੀਆਂ ਖਬਰਾਂ ਨੇ। CBI ਨੇ ਹਦਾਇਤ ਕਰਤੀ ਹੈ ਬੈਂਕਾਂ ਨੂੰ, DIG ਭੁੱਲਰ ਨਾਲ ਸੰਬੰਧਿਤ ਬੈਂਕ ਖਾਤੇ, ਉਹਨਾਂ ਦੇ ਵਿੱਚ ਨਾ ਪੈਸਾ ਕੱਢਿਆ ਜਾ ਸਕੇਗਾ, ਨਾ ਪਾਇਆ ਜਾ ਸਕੇਗਾ, ਔਰ ਜਿੰਨਾ ਪੈਸਾ ਉਹਨਾਂ ਤੋਂ ਬਰਾਮਦ ਹੋਇਆ ਉਹਦੇ ਸਰੋਤਾਂ ਦੀ ਜਾਣਕਾਰੀ ਹਾਸਲ ਕੀਤੀ ਜਾਏਗੀ ਪਰਿਵਾਰ ਤੋਂ ਵੀ ਪੁੱਛਗਿੱਛ ਦੇ ਦੌਰਾਨ। ਉਹਨਾਂ ਦੀਆਂ ਇਨਕਮ ਟੈਕਸ ਦੀਆਂ ਰਿਟਰਨਾਂ ਫਰੋਲੀਆਂ ਜਾਣਗੀਆਂ। ਜਿਹੜੇ ਪ੍ਰਾਪਰਟੀਆਂ ਜਾਇਦਾਦਾਂ ਦੇ ਕਾਗਜ਼ ਨੇ, ਕਹਿੰਦੇ ਬਹੁਤ ਸਾਰੇ ਪ੍ਰਾਪਰਟੀਆਂ ਦੇ ਕਾਗਜ਼ ਮਿਲੇ ਨੇ, ਉਹਦਾ ਖੁਲਾਸਾ ਜਿਹੜੀ CBI ਹੈ ਬਹੁਤ ਜਲਦ ਕਰ ਸਕਦੀ ਹੈ। ਔਰ ਕਾਨੂੰਨ ਦੇ ਜਾਣਕਾਰਾਂ ਨਾਲ ਮੈਂ ਗੱਲ ਕੀਤੀ, ਕਹਿੰਦੇ ਹਰਚਰਨ ਸਿੰਘ ਭੁੱਲਰ ਉਹਨਾਂ ਦੇ ਮਾਮਲੇ ਦੇ ਵਿੱਚ ਭਾਵੇਂ ਉਹਨਾਂ ਦੇ ਐਡਵੋਕੇਟ ਐਚ ਐਸ ਧਨੋਆ ਸਾਹਿਬ ਕਹਿ ਰਹੇ ਨੇ ਕਿ ਇਹ ਸਾਜ਼ਿਸ਼ ਤਹਿਤ ਉਹਨਾਂ ਨੂੰ ਫਸਾਇਆ ਗਿਆ ਸਾਡੇ ਮੁਵੱਕਲ ਨੂੰ, ਕਲਾਇੰਟ ਨੂੰ, ਤੇ ਅਸੀਂ ਅਦਾਲਤ ਤੇ ਸਾਨੂੰ ਭਰੋਸਾ ਹੈ। ਅਗਰ ਸਾਜ਼ਿਸ਼ ਹੈ ਤੇ ਇਹ ਸਾਜ਼ਿਸ਼ ਸਾਬਿਤ ਕਰਨੀ ਪਊਗੀ ਕਿ ਘਰੇ ਸੋਨਾ ਕੋਈ ਸਾਜ਼ਿਸ਼ ਨਾਲ ਰੱਖ ਗਿਆ, ਕਿ ਘਰੇ ਕਰੋੜਾਂ ਰੁਪਏ ਕੋਈ ਸਾਜ਼ਿਸ਼ ਨਾਲ ਰੱਖ ਗਿਆ, ਕਿ ਪ੍ਰਾਪਰਟੀਆਂ ਦੇ ਕਾਗਜ਼ ਕੋਈ ਸਾਜ਼ਿਸ਼ ਨਾਲ ਰੱਖ ਗਿਆ, ਘੜੀਆਂ ਕਿਸੇ ਨੇ ਘਰੇ ਸਾਜ਼ਿਸ਼ ਨਾਲ ਭੇਜੀਆਂ। ਇਹ ਸਾਰੇ ਸਵਾਲ ਨੇ ਜਦੋਂ ਸਾਜ਼ਿਸ਼ ਦਾ ਇਲਜ਼ਾਮ ਲਾਇਆ ਜਾਂਦਾ ਹੈ। ਸੋ ਪੈਸਾ ਕੱਚੇ ਦਾ ਸੀ, ਪੱਕੇ ਦਾ ਸੀ, ਇਹਦੇ ਸਬੂਤ ਦੇਣੇ ਪੈਣੇ ਨੇ। ਅਗਰ ਐਗਰੀਕਲਚਰ ਇਨਕਮ ਹੋਵੇ, ਉਹ ਟੈਕਸ ਫ੍ਰੀ ਹੈ, ਉਹਨੂੰ ਤਾਂ ਲੁਕਾਉਣ ਦੀ ਲੋੜ ਹੀ ਨਹੀਂ, ਉਹ ਤਾਂ ਸਿੱਧੀ ਬੈਂਕ ਖਾਤਿਆਂ 'ਚ ਜਾਂਦੀ ਹੈ। ਬੈਗਾਂ 'ਚ, ਟੈਚੀਆਂ 'ਚ ਨੋਟ ਰੱਖਣਾ, ਐਨ ਆਰ I ਸਾਡੇ ਟੈਚੀ ਭੇਜਦੇ ਕੈਨੇਡਾ ਤੋਂ ਇੰਡੀਆ ਜਾਂ ਇੰਡੀਆ ਤੋਂ ਕੈਨੇਡਾ ਟੈਚੀ ਜਾਂਦਾ, ਉਹ ਤਾਂ ਸਮਝ ਆਉਂਦਾ ਹੈ। ਕਹਿੰਦੇ ਹਰਚਰਨ ਭੁੱਲਰ ਦੀ ਗ੍ਰਿਫਤਾਰੀ ਤੋਂ ਬਾਅਦ ਬਹੁਤ ਸਾਰੇ ਅਫਸਰਾਂ ਨੇ ਆਪਣੇ ਟੈਚੀ ਇੱਧਰ ਉੱਧਰ ਲੁਕੋਏ ਹੈ, ਇੱਧਰ ਉੱਧਰ ਸੈੱਟ ਕਰਤੇ, ਵਕਤ ਗਵਾਏ ਬਿਨਾਂ ਵੀ ਕਿਤੇ ਸਾਡੇ ਟੈਚੀ ਤੇ ਹੱਥ ਨਾ ਪੈ ਜੇ। ਕਈਆਂ ਨੇ ਪੈਸਿਆਂ ਵਾਲੇ ਟੈਚੀ ਤੇ ਪੈਸਾ ਸੋਨਾ ਸੂਨਾ ਇਕੱਠਾ। ਬਹੁਤ ਬਹੁਤ ਵੱਡੇ ਵੱਡੇ ਅਫਸਰ ਨੇ ਜਿਨ੍ਹਾਂ ਦੇ ਉੱਤੇ ਇਸ ਵਕਤ ਭਾਵੇਂ ਕੋਈ ਨਵਾਂ ਕਾਨੂੰਨ ਬਣਾਉਣਾ ਪਵੇ, ਭਾਵੇਂ Bhagwant mann vidhan sabha 'ਚ ਕੋਈ ਨਵਾਂ ਕਾਨੂੰਨ ਲੈ ਕੇ ਆਉਣ ਕਿ ਆਈਏਐਸ ਔਰ ਆਈਪੀਐਸ ਅਫਸਰਾਂ ਦੀ ਤੁਰੰਤ ਜਾਂਚ punjab ਸਰਕਾਰ ਕਰ ਸਕੇ। ਆਈਏਐਸ ਆਈਪੀਐਸ ਅਫਸਰਾਂ ਬਾਰੇ ਮਨਜ਼ੂਰੀਆਂ ਜਦੋਂ ਹੋਣ ਉਦੋਂ ਹੋਣ, ਇਹ ਗੱਲਾਂ ਖਤਮ ਕਰ ਦੇਣੀਆਂ ਚਾਹੀਦੀਆਂ ਨੇ ਕਿ ਆਈਏਐਸ ਔਰ ਆਈਪੀਐਸ ਤੇ ਅਗਰ ਕਾਰਵਾਈ ਕਰਨੀ ਹੈ ਤੇ ਮਨਜ਼ੂਰੀ ਲੈਣੀ ਪਊਗੀ। ਜਦੋਂ ਆਈਏਐਸ ਔਰ ਆਈਪੀਐਸ ਅਫਸਰ, ਜਦੋਂ ਇਹ ਪ੍ਰਸ਼ਾਸਨਿਕ ਅਧਿਕਾਰੀ ਛਾਪੇਮਾਰੀ ਕਰਦੇ ਨੇ ਕਿਸੇ ਇਲਾਕੇ 'ਚ, ਘਰਾਂ ਦੀ ਜਾਂਚ ਕਰਦੇ ਨੇ, ਨਸ਼ਾ ਫੜਦੇ ਨੇ, ਤੇ ਫਿਰ ਇਹਨਾਂ ਨੂੰ ਇਹ ਅਖਤਿਆਰ ਕਿਉਂ, ਇਹ ਪ੍ਰਿਵਿਲੇਜ ਕਿਉਂ ਕਿ ਇਹਨਾਂ ਖਿਲਾਫ ਅਗਰ ਕਾਰਵਾਈ ਕਰਨੀ ਹੈ ਤੇ ਪਹਿਲਾਂ ਮਨਜ਼ੂਰੀਆਂ ਲੈਣੀਆਂ ਪੈਣਗੀਆਂ? ਜਦੋਂ ਤੱਕ ਮਨਜ਼ੂਰੀਆਂ ਲੈਣੀਆਂ ਹੁੰਦੀਆਂ, ਉਨੀ ਦੇਰ ਤੱਕ ਇਹ ਕੰਮ ਨਿਬੇੜ ਦਿੰਦੇ ਨੇ, ਸੈਟਿੰਗ ਕਰ ਦਿੰਦੇ ਨੇ। ਇਹ ਰਿਫਾਰਮ ਚਾਹੀਦਾ। ਅੰਨਾ ਹਜ਼ਾਰੇ ਦਾ ਅੰਦੋਲਨ ਇਸੇ ਲਈ ਸੀ। ਜੁਡੀਸ਼ੀਅਲ ਰਿਫਾਰਮਸ, ਜਿਵੇਂ ਆ ਜੱਜ ਦੇ ਘਰੋਂ ਕਹਿੰਦੇ ਅੱਗ ਲੱਗ ਗਈ ਸੀ, ਬੜਾ ਪੈਸਾ ਨਿਕਲਿਆ ਸਟੋਰ ਦੇ ਵਿੱਚ, ਚਲੋ ਉਹ ਇੱਕ ਵੱਖਰੀ ਜਾਂਚ ਦਾ ਵਿਸ਼ਾ ਹੈ। ਜੁਡੀਸ਼ੀਅਲ ਰਿਫਾਰਮਸ, ਜੱਜਾਂ ਦੇ ਬਾਰੇ ਰਿਫਾਰਮਸ ਔਰ ਆਈਏਐਸ ਆਈਪੀਐਸ ਅਫਸਰਾਂ ਦੇ ਬਾਰੇ, ਭਾਵੇਂ ਇਕੱਲੇ ਦੋ ਨਹੀਂ, ਜਿੰਨੇ ਵੀ ਭਾਵੇਂ ਰੈਵਨਿਊ ਅਫਸਰ ਹੋਣ, ਕੋਈ ਵੀ ਅਫਸਰ ਹੋਵੇ, ਮਨਜ਼ੂਰੀ ਦੀ ਲੋੜ ਨਹੀਂ ਪੈਣੀ ਚਾਹੀਦੀ ਅਗਰ ਉਹਦੇ ਤੇ ਜਾਂਚ ਕਰਨੀ ਹੈ, ਉਹਦੇ ਘਰੇ ਛਾਪਾ ਮਾਰਨਾ ਹੈ। ਇਹ ਕਾਨੂੰਨ ਬਣਾ ਦੇਣਾ ਚਾਹੀਦਾ। ਆਉਣ ਵਾਲੇ ਸਮੇਂ 'ਚ ਗੱਲਾਂ ਵੱਡੀਆਂ ਬਣਨਗੀਆਂ ਪੰਜਾਬ 'ਚ, ਕਿਉਂਕਿ ਇਲਜ਼ਾਮ ਲੱਗਦੇ ਨੇ ਕਿ ਵੱਡੀ ਬਿਊਰੋਕ੍ਰੇਸੀ ਕਰਪਟ ਹੈ। ਸੋ ਸਰਕਾਰ ਅਗਰ ਬਿਊਰੋਕ੍ਰੇਸੀ ਦੀ ਕਰਪਸ਼ਨ ਨੂੰ ਨੱਥ ਨਹੀਂ ਪਾ ਸਕਦੀ ਤੇ ਜ਼ਮੀਨ ਤੇ ਕਰਪਸ਼ਨ ਖਤਮ ਨਹੀਂ ਹੋਣੀ। ਇਹ ਬਹੁਤ ਵੱਡਾ ਚੈਲੰਜ ਹੈ ਇਮਾਨਦਾਰ ਮੁੱਖ ਮੰਤਰੀ Bhagwant mann ਦੇ ਅੱਗੇ। ਜਾਂ ਫਿਰ ਇਹ ਕਹਿ ਲਈਏ ਕਿ ਦਿੱਲੀ ਦੀ ਲੀਡਰਸ਼ਿਪ ਬਹੁਤ ਜ਼ਿਆਦਾ ਭਾਰੂ ਹੈ ਤੇ Bhagwant mann ਬਹੁਤ ਹੀ ਵਾਰੀ ਬੇਬਸ ਨੇ ਕਿ ਅਫਸਰਾਂ ਦੀ ਨਿਯੁਕਤੀ ਵੀ ਦਿੱਲੀਓਂ ਹੁੰਦੀ ਹੈ ਤੇ ਬਦਲੀਆਂ ਵੀ ਦਿੱਲੀਓਂ ਹੁੰਦੀ ਹੈ। ਹੁਣ ਕੋਈ ਸਾਫ਼ ਸੁਥਰਾ ਤੇ ਨਵਾਂ DIG ਅਗਰ ਤੈਨਾਤ ਕੀਤਾ ਜਾਵੇ ਤੇ ਚੰਗੀ ਗੱਲ ਹੈ, ਨਹੀਂ ਤਾਂ ਜਿਹੜੇ ਤਜਰਬੇਕਾਰ DIG ਨੇ, ਇਮਾਨਦਾਰ DIG ਨੇ, DIG ਜਾਂ ਪੁਲਿਸ ਅਫਸਰ ਜਾਂ ਕੋਈ ਐਸਐਸਪੀ ਜਾਂ ਕਮਿਸ਼ਨਰ ਇਮਾਨਦਾਰ ਹੈ ਜਾਂ ਕਰਪਟ ਹੈ, ਆਮ ਲੋਕਾਂ ਤੋਂ ਉਹਦੀ ਫੀਡਬੈਕ ਮਿਲ ਜਾਂਦੀ ਹੈ। ਆਮ ਲੋਕਾਂ ਦੀ ਧਾਰਨਾ ਬਹੁਤ ਵੱਡੀ ਧਾਰਨਾ ਹੁੰਦੀ ਹੈ। ਕਿਸੇ ਅਫਸਰ ਬਾਰੇ ਅਗਰ ਆਮ ਲੋਕ ਇਹ ਧਾਰਨਾ ਬਣਾਉਣ ਕਿ ਉਹ ਕਰਪਟ ਹੈ ਤੇ ਮੰਨਿਆ ਜਾਣਾ ਚਾਹੀਦਾ ਕਿ ਉਹਦੇ ਤੇ ਸ਼ੱਕ ਹੈ। ਕਰਪਟ ਭਾਵੇਂ ਨਾ ਮੰਨੋ, ਸ਼ੱਕ ਮੰਨੋ, ਸ਼ੱਕ ਚ ਉਹਨੂੰ ਨਾ ਲਾਓ। ਸੋ ਇਮਾਨਦਾਰ ਅਫਸਰਾਂ ਦੀ ਤੈਨਾਤੀ ਜ਼ਰੂਰੀ ਹੈ Bhagwant mann ਦੀ ਸਰਕਾਰ ਲਈ, ਕਿਉਂਕਿ ਇਹ ਪੂਰੀ ਗੱਲ ਤੈਅ ਹੋ ਗਈ ਕਿ ਆਉਣ ਵਾਲੇ ਸਮੇਂ ਪੰਜਾਬ ਦੇ ਵਿੱਚ ਈਡੀ ਔਰ ਇਨਕਮ ਟੈਕਸ ਦਾ ਮਹਿਕਮਾ ਇਹ ਸਿੱਧੀ ਨਜ਼ਰ ਗੱਡ ਕੇ ਰੱਖੂਗਾ, ਕਿਉਂਕਿ ਕੇਂਦਰ ਦਾ ਵੀ ਏਜੰਡਾ ਕਰਪਸ਼ਨ ਖਤਮ ਕਰਨ ਦਾ ਹੈ। ਅਗਰ ਪੰਜਾਬ ਦੀ ਸਰਕਾਰ ਕਰਪਸ਼ਨ ਦੇ ਖਿਲਾਫ ਜ਼ੀਰੋ ਟੋਲਰੈਂਸ ਰੱਖਦੀ ਹੈ ਤੇ ਨਰਿੰਦਰ ਮੋਦੀ ਦਾ ਵੀ ਏਜੰਡਾ ਹੈ ਕਿ ਅਸੀਂ ਕਰਪਸ਼ਨ ਖਤਮ ਕਰਨੀ ਹੈ। ਹਾਲਾਂਕਿ ਸਵਾਲ ਬਹੁਤ ਸਾਰੇ ਖੜੇ ਹੁੰਦੇ ਨੇ ਜਦੋਂ ਕਰਪਸ਼ਨ ਨੂੰ ਕੰਟਰੋਲ ਕਰਨਾ ਹੈ। ਸੋ ਇਹ ਬਹੁਤ ਵੱਡਾ, ਅੱਛਾ, ਇਹ ਵੀ ਕਈ ਲੋਕ ਇੱਥੋਂ ਤੱਕ ਸਵਾਲ ਕਰਨ ਲੱਗ ਗਏ, ਗੱਲਾਂ ਕਰਨ ਲੱਗ ਗਏ ਕਿ ਜ਼ਮਾਨਤ ਹੋ ਜਾਣੀ ਹੈ ਥੋੜੇ ਦਿਨਾਂ ਦੇ ਵਿੱਚ, ਕੋਈ ਵੱਡੀ ਗੱਲ ਨਹੀਂ, ਹਰਚਰਨ ਭੁੱਲਰ ਫੇਰ ਕਿਤੇ ਪੰਜਾਬ 'ਚ ਸਾਨੂੰ DIG ਲੱਗਿਆ ਨਜ਼ਰ ਆਵੇ। ਅਜਿਹਾ ਬਿਲਕੁਲ ਨਹੀਂ ਹੋਣਾ ਚਾਹੀਦਾ। ਅਗਰ ਜ਼ਮਾਨਤ ਹੁੰਦੀ ਵੀ ਹੈ ਇਹ ਇਹਨਾਂ DIG ਦੀ ਤੇ ਪੰਜਾਬ ਦੀ ਸਰਕਾਰ ਇਹ ਤੈਅ ਕਰੇ। ਇਹ ਨਹੀਂ, ਇੱਕ ਅਫਸਰ ਬਾਰੇ ਪੰਜਾਬ ਦੇ ਗਵਰਨਰ ਨੇ ਸਵਾਲ ਚੱਕੇ ਸੀ, ਪੰਜਾਬ ਦੀ ਸਰਕਾਰ ਨੇ ਉਹਨੂੰ ਫੇਰ ਵੱਡੀ ਤੈਨਾਤੀ ਦੇਤੀ।
ਸੋ ਅਗਰ CBI ਨੇ ਹਰਚਰਨ ਭੁੱਲਰ ਨੂੰ ਚੱਕਿਆ, ਜਦੋਂ ਅਦਾਲਤ ਬਰੀ ਕਰੂਗੀ ਉਦੋਂ ਇੱਜ਼ਤ ਬਹਾਲ ਹੋਏਗੀ ਹਰਚਰਨ ਭੁੱਲਰ ਉਹਨਾਂ ਦੀ। ਸੋ ਬਦਨਾਮੀ ਕੋਈ ਨਹੀਂ ਅਫਸਰਾਂ ਦੀ, ਇਹ ਤਾਂ ਰੂਟੀਨ ਦਾ ਪ੍ਰੋਸੈਸ ਹੈ। ਹਰਚਰਨ ਭੁੱਲਰ ਹੋਣੀ ਵੀ ਪ੍ਰੈਸ ਕਾਨਫਰੰਸਾਂ ਕਰਕੇ ਕਿਹਾ ਕਰਦੇ ਸੀ, ਜਿਹੜੇ ਜਦੋਂ ਬੰਦੇ ਫੜਦੇ ਸੀ ਉਹ ਵੀ ਲਿਹਾਜ਼ ਨਹੀਂ ਸੀ ਕਰਦੇ, ਨਾਂ ਲੈ ਕੇ ਬੋਲਦੇ ਸੀ ਵੀ ਇਹਦੇ ਤੋਂ ਇੰਨਾ ਫੜਿਆ ਗਿਆ, ਇਹਦੇ ਤੋਂ ਇੰਨਾ ਫੜਿਆ ਗਿਆ। ਅੱਜ ਅਗਰ ਉਹ ਖੁਦ ਫੜੇ ਗਏ, ਉਹਨਾਂ ਬਾਰੇ ਗੱਲ ਕਰਨਾ ਉਹਨਾਂ ਦੀ ਬਦਨਾਮੀ ਨਹੀਂ ਹੈ। ਉਹ ਸਰਕਾਰੀ ਅਫਸਰ ਸੀ, ਤਨਖਾਹ ਲੈਂਦੇ ਸੀ, ਉਹਨਾਂ ਦੀ ਡਿਊਟੀ ਸੀ। ਸਰਕਾਰੀ ਡਿਊਟੀ ਦੌਰਾਨ ਇੱਕ ਸਰਕਾਰੀ ਏਜੰਸੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਸੋ ਉਹਨਾਂ ਤੇ ਸਵਾਲ ਚੱਕੇ ਜਾ ਸਕਦੇ ਨੇ ਅਗਰ ਉਹਨਾਂ ਨੇ ਕਰਪਸ਼ਨ ਕੀਤੀ ਹੈ। ਅਗਰ ਅਦਾਲਤ ਉਹਨਾਂ ਨੂੰ ਬਰੀ ਕਰ ਦਿੰਦੀ ਹੈ ਤੇ ਅਸੀਂ ਕਵਾਂਗੇ ਕਿ ਬਾਇੱਜ਼ਤ ਬਰੀ ਹੋਏ ਨੇ, ਇਮਾਨਦਾਰ ਸੀ। ਫਿਰ ਪਤਾ ਲੱਗ ਜੂਗਾ ਕਿਹੜੀ ਸਾਜ਼ਿਸ਼ ਰਚੀ ਗਈ। ਇਹ ਵੀ ਪਤਾ ਲੱਗ ਜੂਗਾ ਵੀ ਜਿਹੜਾ ਪੰਜ ਛੇ ਹਜ਼ਾਰ ਪੰਜ ਛੇ ਕਰੋੜ ਪੰਜ ਕਰੋੜ ਜਾਂ ਛੇ ਕਰੋੜ ਜਾਂ ਸੱਤ ਕਰੋੜ ਜਾਂ ਸੋਨਾ ਸੂਨਾ ਵੀ ਉਹ ਇਹਨਾਂ ਨੇ ਭਾਈ ਆਪ ਖਰੀਦਿਆ ਸੀ। ਇਹਨਾਂ ਕੋਲੇ ਘਰੇ ਜਿਹੜਾ ਕਰੋੜਾਂ ਦਾ ਪੈਸਾ ਪਿਆ ਸੀ ਉਹ ਲੀਗਲ ਸੀ। ਫਿਰ ਦੇਸ਼ ਦੀ ਪਾਰਲੀਮੈਂਟ ਦੱਸੂਗੀ ਵੀ ਹਾਂ, ਤੁਸੀਂ ਲੀਗਲ ਤੌਰ ਤੇ ਪੰਜ ਛੇ ਕਰੋੜ ਰੱਖ ਸਕਦੇ ਹੋ ਘਰੇ। ਨਹੀਂ ਲੋੜ ਇਨਕਮ ਟੈਕਸ ਮਹਿਕਮੇ ਨੂੰ ਦੱਸਣ ਦੀ, ਕਿਉਂਕਿ ਇਹਨਾਂ ਨੇ ਆਪਣੀ ਪਿਛਲੀ ਰਿਟਰਨ 'ਚ ਦੱਸਿਆ ਨਹੀਂ ਹੋਣਾ ਕਿ ਸਾਡੇ ਕੋਲੇ ਘਰੇ ਕਰੋੜਾਂ ਰੁਪਏ ਕੈਸ਼ ਇਨ ਹੈਂਡ ਹੈ। ਇਨਕਮ ਟੈਕਸ ਦੀ ਰਿਟਰਨ 'ਚ ਦੱਸਣਾ ਪੈਂਦਾ ਕਿ ਤੁਹਾਡੇ ਕੋਲੇ ਕੈਸ਼ ਇਨ ਹੈਂਡ ਕਿੰਨਾ ਹੈ, ਮਤਲਬ ਤੁਹਾਡੇ ਹੱਥ 'ਚ ਪੈਸਾ ਕਿੰਨਾ ਹੈ। ਸੋ ਇਹ ਗੱਲ ਵੱਡੀ ਹੋ ਗਈ। ਸੋ ਹੁਣ ਦੇਖਦੇ ਹਾਂ ਕਿ ਕਦੋਂ ਦੱਸਦੇ ਨੇ ਵਿਜੀਲੈਂਸ ਵਾਲੇ ਜਾਂ ਅਦਾਲਤਾਂ ਭੁੱਲਰ ਸਾਹਿਬ ਬਾਰੇ ਕਿ ਇਹ ਕੀ ਸੱਚਮੁੱਚ ਇਹ ਫਸਾਏ ਗਏ ਸੀ, ਸਾਜ਼ਿਸ਼ ਸੀ ਜਾਂ ਇਹ ਗਲਤ ਸੀ। ਸੋ ਉਹਦਾ ਇੰਤਜ਼ਾਰ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅਗਰ ਜ਼ਮਾਨਤ ਤੇ ਆਉਂਦੇ ਨੇ ਤੇ ਸਰਕਾਰ ਇਹਨਾਂ ਨੂੰ ਦੁਬਾਰਾ ਪੋਸਟਿੰਗ ਨਹੀਂ ਦੇਗੀ।
ਡੱਲਾ ਜੀ, ਅਖੀਰ ਦੇ ਵਿੱਚ ਇਹ ਵੀ ਗੱਲ ਸਾਂਝੀ ਕਰ ਦਈਏ ਕਿ ਖਬਰ ਆ ਰਹੀ ਹੈ ਕਿ ਹਰਚਰਨ ਸਿੰਘ ਭੁੱਲਰ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ ਤੇ ਅੱਗੋਂ ਇਸ ਮਾਮਲੇ ਵਿੱਚ ਹੋਰ ਕਿਸ ਤਰ੍ਹਾਂ ਦੀ ਕਾਰਵਾਈ ਹੋਏਗੀ, ਅਸੀਂ ਹਰੇਕ ਅਪਡੇਟ, ਹਰੇਕ ਪਹਿਲੂ, ਹਰੇਕ ਤੱਥ ਜਿਹੜਾ ਜ਼ਰੂਰ ਆਪਣੇ ਇਸ ਪ੍ਰੋਗਰਾਮ ਦੇ ਜ਼ਰੀਏ ਦਰਸ਼ਕਾਂ ਨਾਲ ਸਾਂਝੇ ਕਰਦੇ ਰਹਾਂਗੇ। ਫਿਲਹਾਲ ਇਹ ਜਿੰਨੇ ਵੀ ਤੱਥ ਤੁਸੀਂ ਸਾਂਝੇ ਕੀਤੇ, ਦਰਸ਼ਕਾਂ ਦਾ ਨਾਲ ਵਿਸ਼ਲੇਸ਼ਣ ਜੋ ਹੈ ਸਾਂਝਾ ਕੀਤਾ, ਉਸ ਦੇ ਲਈ ਡੱਲਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਮੈਂ ਜ਼ਰੂਰ ਕਹਿਣਾ ਚਾਹਾਂਗੀ ਉਹਨਾਂ ਦਰਸ਼ਕਾਂ ਨੂੰ ਜਿਨ੍ਹਾਂ ਨੇ ਹੁਣ ਤੱਕ ਵੀ Punjab Belt Channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਪੰਜਾਬ ਨਾਲ ਜੁੜੇ ਇਹਨਾਂ ਖਾਸ ਮੁੱਦਿਆਂ ਦੇ ਵਿੱਚ ਤੁਸੀਂ ਵੀ ਆਪਣੇ ਕਮੈਂਟਸ ਦੇ ਜ਼ਰੀਏ ਇਹਨਾਂ ਚਰਚਾਵਾਂ ਦਾ ਹਿੱਸਾ ਜ਼ਰੂਰ ਬਣ ਸਕੋ। ਇਸੇ ਦੇ ਨਾਲ ਹੁਣ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।